ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਰਾਖ ਲੀਏ ਆਪਣੇ ਜਨ ਆਪ, ਕਰ ਕਿਰਪਾ ਹਰ ਹਰ ਨਾਮ ਦੀਨੋ, ਬਿਨਸ ਗਏ ਸਭ ਸੋਗ ਸੰਤਾਪ। ਰਹਾਉ। ਗੁਣ ਗੋਵਿੰਦ ਗਾਵੋ ਸਭ ਹਰ ਜਨ, ਰਾਗ ਰਤਨ ਰਸਨਾ ਆਲਾਪ। ਕੋਟ ਜਨਮ ਕੀ ਤ੍ਰਿਸ਼ਨਾ ਨਿਵਾਰੀ। ਇਹ ਨਿਵਾਰੀ ਪਾਠ ਪੁਰਾਤਨ ਸਰੂਪਾਂ ਦੇ ਵਿੱਚ ਹੈ, ਨਵੀਨ ਪੋਥੀਆਂ 'ਚ ਨਿਵਰੀ ਛਪਿਆ ਹੋਇਆ ਹੈ। ਪੁਰਾਤਨ ਸਰੂਪਾਂ 'ਚ ਪਾਠ ਨਿਵਾਰੀ ਹੈ, ਸ਼ੁੱਧ ਪਾਠ ਹੈ। ਕੋਟ ਜਨਮ ਕੀ ਤ੍ਰਿਸ਼ਨਾ ਨਿਵਾਰੀ, RAM ਰਸਾਇਣ ਆਤਮ ਤਰਾਪ। ਚਰਨ ਗਹੇ ਸਰਣ ਸੁਖ ਦਾਤੇ, ਗੁਰ ਕੈ ਬਚਨ ਜਪੇ ਹਰ ਜਾਪ। ਸਾਗਰ ਤਰੇ ਭਰਮ ਭੈ ਬਿਨਸੇ, ਕਹੋ ਨਾਨਕ ਠਾਕੁਰ ਪਰਤਾਪ।
ਬਿਲਾਵਲ ਮਹੱਲਾ ਪੰਜਵਾ। ਤਾਪ ਲਾਹਿਆ ਗੁਰ ਸਿਰਜਨਹਾਰ, ਸਤਿਗੁਰ ਆਪਣੇ ਕੋ ਬਲ ਜਾਈ। ਜਿਨ ਪੈਜ ਰੱਖੀ ਸਾਰਾ ਸੰਸਾਰ। ਰਹਾਉ। ਕਰ ਮਸਤਕ ਧਾਰ ਬਾਲਿਕ ਰਖ ਲੀਨੋ।
ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਕਰ ਮਸਤਕ ਧਾਰ, ਇੱਥੇ ਵਿਸਰਾਮ। ਬਾਲਿਕ ਲੱਲੇ ਦੀ ਸਿਹਾਰੀ ਲਾ ਕੇ ਬਾਲਿਕ ਰਖ ਲੀਨੋ।
ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ, ਦਾਸ ਕੀ ਲਾਜ ਰਖੈ ਮਿਹਰਵਾਨ।
ਇਹ ਰੱਖੈ ਪਦ ਤੇ ਵਿਸਰਾਮ ਹੈ। ਦਾਸ ਕੀ ਲਾਜ ਰੱਖੈ ਮਿਹਰਵਾਨ।
ਦਾਸ ਕੀ ਲਾਜ ਰਖੈ ਮਿਹਰਵਾਨ।
ਇਹ ਮਿਹਰਵਾਨ ਲਾ ਨਹੀਂ ਲਾਉਣੀ, ਸਿਹਾਰੀ ਨਾਲ ਛੇਤੀ ਬੋਲਣਾ ਹੈ, ਮਿਹਰਵਾਨ।
ਗੁਰ ਨਾਨਕ ਬੋਲੇ ਦਰਗਹਿ ਪਰਵਾਨ।
ਰਾਗ ਬਿਲਾਵਲ ਮਹੱਲਾ ਪੰਜਵਾ। ਚੌਪਦੇ ਦੁਪਦੇ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤਿਹ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ।
ਰਤਨ ਕੋਠੜੀ ਖੁੱਲੀ ਅਨੂਪਾ।
ਰਹਾਉ। ਬਿਸਮਨ ਬਿਸਮ ਭਏ ਜੋ ਪੇਖਿਓ, ਕਹਿਣ ਨਾ ਜਾਏ ਵਡਿਆਈ। ਮਗਨ ਭਏ ਊਹਾ ਸੰਗ ਮਾਤੇ, ਓਤ ਪੋਤ ਲਪਟਾਈ। ਆਲ ਜਾਲ ਨਹੀਂ ਕਛੂ ਜੰਜਾਰਾ, ਅਹੰ ਬੁੱਧ ਨਹੀਂ ਭੋਰਾ। ਊਚਨ ਊਚਾ ਬੀਚ ਨਾ ਖੀਚਾ, ਹਉ ਤੇਰਾ ਤੂੰ ਮੋਰਾ।
ਊਚਨ ਉੱਚਾ ਬੀਚ ਨਾ ਖੀਚਾ, ਇੱਥੇ ਵਿਸਰਾਮ। ਹਉ ਤੇਰਾ ਤੂੰ ਮੋਰਾ।
ਏਕੰਕਾਰ ਏਕ ਪਾਸਾਰਾ, ਏਕੈ ਅਪਰ ਅਪਾਰਾ। ਏਕ ਬਿਸਥੀਰਨ ਏਕ ਸੰਪੂਰਨ, ਏਕੈ ਪ੍ਰਾਨ ਆਧਾਰਾ। ਨਿਰਮਲ ਨਿਰਮਲ ਸੂਚਾ ਸੂਚੋ, ਸੂਚਾ ਸੂਚੋ ਸੂਚਾ।
ਇਹ ਵਿਸਰਾਮ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਨਿਰਮਲ ਨਿਰਮਲ ਇੱਥੇ ਠਮਕ, ਸੂਚਾ ਸੂਚੋ ਇੱਥੇ ਵਿਸਰਾਮ ਹੈ। ਸੂਚਾ ਇੱਥੇ ਯਮਕ ਲਾ ਦੇਣੀ ਹੈ, ਸੂਚੋ ਸੂਚਾ।
ਅੰਤ ਨਾ ਅੰਤਾ ਸਦਾ ਬੇਅੰਤਾ, ਕਹੋ ਨਾਨਕ ਊਚੋ ਊਚਾ।
ਅੰਤ ਨ ਅੰਤਾ ਸਦਾ ਬੇਅੰਤਾ, ਇੱਥੇ ਵਿਸਰਾਮ ਹੈ। ਕਹੋ ਨਾਨਕ ਊਚੋ ਊਚਾ। ਬਿਲਾਵਲ ਮਹੱਲਾ ਪੰਜਵਾ। ਬਿਨ ਹਰ ਕਾਮ ਨ ਆਵਤ ਹੇ, ਜਾਸਿਓ ਰਾਚ ਮਾਚ ਤੁਮ ਲਾਗੇ, ਓਹ ਮੋਹਨੀ ਮੋਹਾਵਤ ਹੇ। ਰਹਾਉ। ਕਨਿਕ ਕਾਮਿਨੀ ਸੇਜ ਸੋਹਨੀ, ਛੋੜ ਖਿਨੈ ਮਹਿ ਜਾਵਤ ਹੇ। ਕਨਿਕ ਕਾਮਿਨੀ, ਇਸ ਨੂੰ ਕਾਮਨੀ ਨਹੀਂ ਕਹਿਣਾ, ਪੋਲਾ ਮੰਮੇ ਦੀ ਸਿਹਾਰੀ ਲਾ ਕੇ ਨੰਨੇ ਦੇ ਬਿਹਾਰੀ ਹੈ, ਕਸ ਕੇ ਬੋਲਣਾ ਹੈ, ਕਾਮਿਨੀ। ਕਨਿਕ ਕਾਮਿਨੀ ਸੇਜ ਸੋਹਨੀ, ਛੋੜ ਇੱਥੇ ਯਮਕ ਲਾ ਦੇਣੀ ਹੈ, ਖਿਨੈ ਮਹਿ ਜਾਵਤ ਹੇ। ਉਰਜ ਰਹਿਓ ਇੰਦਰੀ ਰਸ ਪ੍ਰੇਰਿਓ, ਬਿਖੈ ਠਗੌਰੀ ਖਾਵਤ ਹੇ। ਤ੍ਰੇਣ ਕੋ ਮੰਦਰ ਸਾਜ ਸਵਾਰਿਓ, ਪਾਵਕ ਤਲੈ ਜਰਾਵਤ ਹੇ। ਐਸੇ ਗਾੜ ਮਹਿ ਐਠ ਹਠੀਲੋ, ਫੂਲ ਫੂਲ ਕਿਆ ਪਾਵਤ ਹੇ। ਗਾੜ ਪਦ ਜਿਹੜਾ ਭਾਰਾ ਉਚਾਰਨ ਕਰਨਾ, ਐਸੇ ਗਾੜ ਮਹਿ ਐਠ ਹਠੀਲੋ, ਇੱਥੇ ਵਿਸਰਾਮ। ਫੂਲ ਫੂਲ ਕਿਆ ਪਾਵਤ ਹੇ।
ਪੰਚ ਦੂਤ ਮੂਡ ਪਰ ਠਾਡੇ, ਕੇਸ ਗਹੇ ਫੇਰਾਵਤ ਹੇ। ਪੰਚ ਦੂਤ ਇਥੇ ਠਮਕ, ਮੂਡ ਪਰ ਠਾਡੇ ਇਥੇ ਵਿਸਰਾਮ, ਕੇਸ ਗਹੇ ਫੇਰਾਵਤ ਹੇ। ਦ੍ਰਿਸ਼ਟ ਨਾ ਆਵਹਿ ਅੰਧ ਅਗਿਆਨੀ, ਸੋਇ ਰਹਿਓ ਮਦ ਮਾਵਤ ਹੇ। ਜਾਲ ਪਸਾਰ ਚੋਗ ਬਿਸਥਾਰੀ, ਪੰਖੀ ਜਿਉ ਫਾਹਾਵਤ ਹੇ। ਇਹ ਫਹਾਵਤ ਆਮ ਪਾਠੀ ਸਿੰਘ ਕਹਿ ਜਾਂਦੇ ਨੇ, ਦੋਵੇਂ ਕੰਨੇ ਲਾਉਣੇ ਹਨ, ਫਾਹਾਵਤ ਉਚਾਰਨ ਕਰਨਾ। ਕਹੋ ਨਾਨਕ ਬੰਧਨ ਕਾਟਨ ਕੋ, ਮੈਂ ਸਤਿਗੁਰ ਪੁਰਖ ਧਿਆਵਤ ਹੇ। ਮੈਂ ਪਦ ਤੇ ਯਮਕ ਲਾ ਦੇਣੀ ਹੈ। ਕਹੋ ਨਾਨਕ ਬੰਧਨ ਕਾਟਨ ਕਉ, ਇੱਥੇ ਵਿਸਰਾਮ। ਮੈਂ ਸਤਿਗੁਰ ਨਹੀਂ ਕਹਿਣਾ, ਮੈਂ ਸਤਿਗੁਰ ਪੁਰਖ ਧਿਆਵਤ ਹੇ।
ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੀਤ ਚਿਤਵੋ ਜੈਸੇ ਪਾਣ ਤੰਬੋਲੀ। ਰਹਾਉ।
ਤੰਬੋਲੀ ਕਸ ਕੇ ਬੋਲਣਾ।
ਸਹਿਜ ਸਮਾਇਓ ਗੁਰਹਿ ਬਤਾਇਓ, ਰੰਗ ਰੰਗੀ ਮੇਰੇ ਤਨ ਕੀ ਚੋਲੀ।
ਇਹ ਦਰਮਿਆਨਾ ਜਿਹਾ ਬੋਲਣਾ, ਮੇਰੇ ਤਨ ਕੀ ਚੋਲੀ।
ਸਹਿਜ ਸਮਾਇਓ ਗੁਰਹਿ ਬਤਾਇਓ, ਰੰਗ ਰੰਗੀ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵੱਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰੂਪ ਇੱਥੇ ਯਮਕ ਲਾ ਦੇਣੀ ਹੈ। ਨਾ ਧੂਪ ਇੱਥੇ ਥੋੜਾ ਠਹਿਰਾ, ਨਾ ਗੰਧ ਇੱਥੇ ਠਹਿਰਾ, ਨਾ ਦੀਪਾ ਇਕੱਠੇ ਪਾਠ ਨਹੀਂ ਕਰਨੇ, ਨਗੰਧ ਨਦੀਪਾ ਇਕੱਠਾ ਨਹੀਂ ਕਰਨਾ, ਨਾ ਗੰਧ ਨਾ ਦੀਪਾ ਇੱਥੇ ਵਿਸਰਾਮ ਹੈ। ਓਤ ਪੋਤ ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ। ਅੰਗ ਅੰਗ ਸੰਗ ਮੌਲੀ।
ਕਹੋ ਨਾਨਕ ਪ੍ਰਿਆ ਰਵੀ ਸੁਹਾਗਨ, ਆਤ ਨੀਕੀ ਮੇਰੀ ਬਣੀ ਖਟੋਲੀ।
ਬਿਲਾਵਲ ਮਹੱਲਾ ਪੰਜਵਾ। ਗੋਬਿੰਦ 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 ਮਈ।
ਗੋਬਿੰਦ ਗੋਬਿੰਦ ਇੱਥੇ ਵਿਸਰਾਮ, ਗੋਬਿੰਦ ਮਈ।
ਜਬ ਤੇ ਭੇਟੇ ਸਾਧ ਦਇਆਰਾ, ਤਬ ਤੇ ਦੁਰਮਤ ਦੂਰ ਭਈ। ਰਹਾਉ। ਪੂਰਨ ਪੂਰ ਰਹਿਓ ਸੰਪੂਰਨ, ਸੀਤਲ ਸਾਤ ਦਇਆਲ ਦਈ। ਕਾਮ ਕ੍ਰੋਧ ਤ੍ਰਿਸ਼ਨਾ ਅਹੰਕਾਰਾ ਤਨ ਤੇ ਹੋਏ ਸਗਲ ਖਈ। ਸਤ ਸੰਤੋਖ ਦਇਆ ਧਰਮ ਸੁਚ ਸੰਤਨ ਤੇ ਇਹੋ ਮੰਤ ਲਈ।
ਸਤ ਸੰਤੋਖ ਦਇਆ ਧਰਮ ਸੁਚ, ਇੱਥੇ ਵਿਸਰਾਮ ਲਾ ਦੇਣਾ ਹੈ। ਸੰਤਨ ਤੇ ਇਹੋ ਮੰਤ ਲਈ।
ਕਹੋ ਨਾਨਕ ਜਿਨ ਮਨਹੁ ਪਛਾਨਿਆ ਤਿਨ ਕੋ ਸਗਲੀ ਸੋਝ ਪਈ।
ਬਿਲਾਵਲ ਮਹੱਲਾ ਪੰਜਵਾ। ਕਿਆ ਹਮ ਜੀ ਜੰਤ ਬੇਚਾਰੇ, ਵਰਨ ਨਾ ਸਕੈ ਏਕ ਰੋਮਾਈ। ਇਹ ਪਾਠ ਨਖੇਰ ਕੇ ਪੜਨਾ ਹੈ। ਆਮ ਗ੍ਰੰਥੀ ਸਿੰਘ ਏਕ ਰੋਮਾਈ ਕਹਿ ਦਿੰਦੇ ਨੇ। ਏਕ ਇੱਥੇ ਥੋੜਾ ਜਿਹਾ ਠਹਿਰਾਵ ਲਾ ਕੇ, ਰੋਮਾਈ ਵੱਖਰਾ ਨਹੀਂ ਕਹਿਣਾ, ਰੋਮਾਈ ਇਕੱਠਾ ਉਚਾਰਨ ਕਰਨਾ ਹੈ। ਵਰਨ ਨਾ ਸਕੈ ਏਕ ਰੋਮਾਈ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਬੇਅੰਤ ਠਾਕੁਰ ਤੇਰੀ ਗਤ ਨਹੀਂ ਪਾਈ। ਕਿਆ ਕਥੀਐ ਕਿਛ ਕਥਨ ਨਾ ਜਾਈ। ਜਹ ਜਹ ਦੇਖਾ ਤਹ ਰਹਿਆ ਸਮਾਈ। ਰਹਾਉ। ਜਹ ਮਹਾ ਭਿਆਨ ਦੂਖ ਜਮ ਸੁਨੀਐ, ਤਹ ਮੇਰੇ ਪ੍ਰਭ ਤੂੰ ਹੈ ਸਹਾਈ। ਸਰਨ ਪਰਿਓ ਹਰ ਚਰਨ ਗਹੇ ਪ੍ਰਭ, ਗੁਰ ਨਾਨਕ ਕਉ ਬੂਝ ਬੁਝਾਈ।
ਬਿਲਾਵਲ ਮਹੱਲਾ ਪੰਜਵਾ। ਅਗਮ ਰੂਪ ਅਬਿਨਾਸੀ ਕਰਤਾ, ਪਤਿਤ ਪਵਿੱਤ ਇਕ ਨਿਮਖ ਜਪਾਈਐ। ਅਚਰਜ ਰੂ ਅਚਰਜ ਸੁਨਿਓ ਪ੍ਰਾਪਤ ਭੇਟੁਲੇ, ਸੰਤ ਚਰਨ ਚਰਨ ਮਨ ਲਾਈਐ।
ਅਚਰਜ ਸੁਨਿਓ ਪ੍ਰਤਾਪਤ ਪ੍ਰਾਪਤ ਭੇਟੁਲੇ, ਇੱਥੇ ਵਿਸਰਾਮ। ਸੰਤ ਚਰਨ ਚਰਨ ਮਨ ਲਾਈਐ, ਯਾਨੀ ਸੰਤ ਚਰਨ ਚਰਨ ਮਨ ਲਾਈਐ, ਇਸ ਤਰ੍ਹਾਂ ਉਚਾਰਨ ਕਰਨਾ, ਨਖੇਰ ਕੇ ਪੜ੍ਹਨੇ ਹਨ ਪਦ।
ਕੇਤ ਵਿਧੀਐ ਕੇਤ ਸੰਜਮ ਪਾਈਐ, ਕਹ ਸੁਰ ਜਨ ਕੇਤ ਜੁਗਤੀ ਧਿਆਈਐ।
ਕਹੋ ਸੁਰਜਨ, ਇੱਥੇ ਵਿਸਰਾਮ, ਕੇਤ ਜੁਗਤੀ ਧਿਆਈਐ।
ਰਹਾਉ। ਜੋ ਮਾਨੁਖ ਮਾਨੁਖ ਕੀ ਸੇਵਾ, ਓਹ ਤਿਸ ਕੀ ਲਈ ਲਈ ਫੁਨ ਜਲ ਜਾਈਐ।
ਓਹ ਤਿਸ ਕੀ ਲਈ ਲਈ ਫੁਨ ਜਾਈਐ।
ਜੋ ਮਾਨੁਖ ਮਾਨੁਖ ਕੀ ਸੇਵਾ, ਓਹ ਤਿਸ ਕੀ ਲਈ ਲਈ ਫੁਨ ਜਾਈਐ। ਨਾਨਕ ਸਰਨ ਸਰਨ ਸੁਖ ਸਾਗਰ, ਨਾਨਕ ਸਰਨ ਸਰਨ ਸੁਖ ਸਾਗਰ।
ਇੱਕ ਪਦ ਨੰਨੇ ਨਾਲ ਹੈ ਸਰਨ, ਦੂਸਰਾ ਨਾਣੇ ਨਾਲ ਹੈ ਸਰਣ, ਧਿਆਨ ਨਾਲ ਉਚਾਰਨ ਕਰਨਾ। ਨਾਨਕ ਸਰਨ ਸਰਣ ਸੁਖ ਸਾਗਰ।
ਮੋਹ ਟੇਕ ਤੇਰੋ ਇਕ ਨਾਈਐ।
ਬਿਲਾਵਲ ਮਹੱਲਾ ਪੰਜਵਾ। ਸੰਤ ਸਰਣ ਸੰਤ ਟਹਿਲ ਕਰੀ, ਧੰਦ ਬੰਦ ਅਰ ਸਗਲ ਜੰਜਾਰੋ। ਅਵਰ ਕਾਜ ਤੇ ਛੂਟ ਪਰੀ। ਰਹਾਉ। ਸੂਖ ਸਹਿਜ ਘਰ ਘਣੋ ਆਨੰਦਾ।
ਅਰ ਘਨੋ ਆਨੰਦਾ ਕਰਨੀ ਹੈ। ਸੂਖ ਸਹਿਜ ਅਰ ਘਨੋ ਆਨੰਦਾ।
ਸੂਖ ਸਹਿਜ ਅਰ ਘਰੋ ਘਨੋ ਆਨੰਦਾ। ਗੁਰ ਤੇ ਪਾਇਓ ਨਾਮ ਹਰੀ। ਐਸੋ ਹਰ ਰਸ ਵਰਨ ਨਾ ਸਾਕਾ। ਗੁਰ ਪੂਰੈ ਮੇਰੀ ਉਲਟ ਧਰੀ। ਪੇਖਿਓ ਮੋਹਨ ਸਭ ਕੈ ਸੰਗੇ, ਊਨ ਨਾ ਕਾਹੂ ਸਗਲ ਭਰੀ।
ਊਨ ਨ ਕਾਹੂ ਸਗਲ ਭਰੀ।
ਪੂਰਨ ਪੂਰ ਰਹਿਓ ਕਿਰਪਾ ਨਿਧ, ਕਹੋ ਨਾਨਕ ਮੇਰੀ ਪੂਰੀ ਪਰੀ।
ਬਿਲਾਵਲ ਮਹੱਲਾ ਪੰਜਵਾ। ਮਨ ਕਿਆ ਕਹਤਾ ਹਉ ਕਿਆ ਕਹਤਾ, ਜਾਨ ਪ੍ਰਵੀਨ ਠਾਕੁਰ ਪ੍ਰਭ ਮੇਰੇ, ਤਿਸ ਆਗੈ ਕਿਆ ਕਹਤਾ। ਰਹਾਉ। ਅਨ ਬੁੱਲੇ ਕੋ ਤੁਹੀ ਪਛਾਨੈ, ਜੋ ਜੀਅਨ ਮਹਿ ਹੋਤਾ। ਅਨਬੋਲੇ ਇਕੱਠਾ ਨਹੀਂ ਕਹਿ ਦੇਣਾ, ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਉਚਾਰਨ ਕਰਨਾ। ਅਨ ਪੋਲਾ ਬੋਲਣਾ, ਬੋਲੇ ਕਸ ਕੇ ਬੋਲਣਾ ਹੈ। ਅਨ ਬੋਲੇ ਕਉ ਤੁਹੀ ਪਛਾਨੈ, ਤੂਹੀ ਤੇ ਦੁਲੈਂਕੜ ਨਹੀਂ ਲਾ ਦੇਣੇ, ਔਂਕੜ ਤੁਹੀ ਪਛਾਨੈ ਹੈ। ਇੱਥੇ ਵਿਸਰਾਮ ਹੈ। ਜੋ ਜੀਵਨ ਮਹਿ ਹੋਤਾ। ਰੇ ਮਨ ਕਾਇ ਕਹਾ ਲਉ ਡਹਿ ਕਹੈ, ਰੇ ਮਨ ਕਾਇ ਇੱਥੇ ਠਮਕ, ਕਹਾ ਲਉ ਡਹਿ ਕਹੈ, ਇੱਥੇ ਵਿਸਰਾਮ। ਜੋ ਪੇਖਤ ਹੀ ਸੰਗ ਸੁਨਤਾ, ਐਸੋ ਜਾਨ ਭਏ ਮਨ ਆਨੰਦ, ਆਨ ਨਾ ਬਿਓ ਕਰਤਾ। ਕਹੋ ਨਾਨਕ ਗੁਰ ਭਏ ਦਇਆਰਾ, ਹਰ ਰੰਗ ਨ ਕਬਹੂ ਲਹਿਤਾ।
ਬਿਲਾਵਲ ਮਹੱਲਾ ਪੰਜਵਾ। ਨਿੰਦਕ ਐਸੇ ਹੀ ਝਰ ਪਰੀਐ।
ਜੀ, ਨਿੰਦਕ ਪਦ ਤੇ ਵਿਸਰਾਮ ਹੈ।
ਇਹ ਨੀਸਾਨੀ ਸੁਣੋ ਤੁਮ ਭਾਈ, ਜਿਉ ਕਾਲਰ ਭੀਤ ਗਿਰੀਐ। ਰਹਾਉ। ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁਖ ਭਰੀਐ।
ਜੋ ਦੇਖੈ ਛਿਦਰ, ਜਦੋਂ ਕਿਸੇ ਵਿੱਚ ਥੋੜਾ ਜਿਹਾ ਨੁਕਸ ਦੇਖਦਾ ਹੈ ਤਾਂ ਉਹ ਨਿੰਦਕ ਉਮਾ ਹੈ, ਤਾਂ ਨਿੰਦਕ ਜਿਹੜਾ ਬੜਾ ਖੁਸ਼ ਹੁੰਦਾ ਹੈ। ਭਲੋ ਦੇਖ, ਕਿਸੇ ਦਾ ਚੰਗਾ ਪੱਖ ਦੇਖਦਾ ਤੇ ਦੁੱਖ ਭਰੀਐ, ਦੁੱਖ ਦੇ ਵਿੱਚ ਭਰ ਜਾਂਦਾ ਹੈ। ਇਹ ਨਿੰਦਕ ਦੀ ਨਿਸ਼ਾਨੀ ਹੈ।
ਆਠ ਪਹਿਰ ਚਿਤਵੈ ਨਹੀਂ ਪਹੁੰਚੈ, ਬੁਰਾ ਚਿਤਵਤ ਚਿਤਵਤ ਮਰੀਐ।
ਆਠ ਪਹਿਰ ਚਿਤਵੈ, ਇੱਥੇ ਠਮਕ ਹੈ। ਨਹੀਂ ਪਹੁੰਚੈ, ਇੱਥੇ ਵਿਸਰਾਮ ਹੈ। ਬੁਰਾ ਚਿਤਵਤ ਚਿਤਵਤ ਮਰੀਐ।
ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ।
ਹਾਂਜੀ, ਨਿੰਦਕ ਪਦ ਤੇ ਯਮਕ ਲਾ ਦੇਣੀ ਹੈ। ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ।
ਹਰ ਜਨ ਸਿਉ ਬਾਦ ਉਠਰੀਐ।
ਇਸ ਨੂੰ ਉਠਰੀਆ ਹੀ ਉਚਾਰਨ ਕਰਨਾ, ਊੜੇ ਤੋਂ ਡੈਸ਼ ਦੇ ਕੇ ਉਠਰੀਆ।
ਨਾਨਕ ਕਾ ਰਾਖਾ ਆਪ ਪ੍ਰਭ ਸੁਆਮੀ, ਕਿਆ ਮਾਨਸ ਬਪੁਰੇ ਕਰੀਐ।
ਬਿਲਾਵਲ ਮਹੱਲਾ ਪੰਜਵਾ। ਐਸੇ ਕਾਹੇ ਭੂਲ ਪਰੇ।
ਐਸੇ ਪਦ ਤੇ ਵਿਸਰਾਮ ਲਾ ਦੇਣਾ। ਐਸੇ ਕਾਹੇ ਭੂਲ ਪਰੇ।
ਕਰਹਿ ਕਰਾਵਹਿ ਮੂਕਰ ਪਾਵਹਿ, ਪੇਖਤ ਸੁਣਤ ਸਦਾ ਸੰਗ ਹਰੇ। ਰਹਾਉ। ਕਾਚ ਬਿਹਾਜਨ ਕੰਚਨ ਛਾਡਨ, ਬੈਰੀ ਸੰਗ ਹੇਤ ਸਾਜਣ ਤਿਆਗ ਖਰੇ।
ਕਾਚ ਬਿਹਾਜਨ, ਇੱਥੇ ਠਮਕ, ਕੰਚਨ ਛਾਡਨ, ਇੱਥੇ ਵਿਸਰਾਮ। ਬੈਰੀ ਸੰਗ ਹੇਤ, ਇੱਥੇ ਠਮਕ, ਸਾਜਨ ਤਿਆਗ ਖਰੇ।
ਹੋਵਨ ਕੌਰਾ ਅਨਹੋਵਨ ਮੀਠਾ, ਵਿਖਿਆ ਮਹਿ ਲਪਟਾਏ ਜਰੇ। ਅੰਧ ਕੂਪ ਮਹਿ ਪਰਿਓ ਪ੍ਰਾਨੀ, ਭਰਮ ਗੁਬਾਰ ਮੋਹ ਬੰਦ ਪਰੇ।
ਗੁਬਾਰ ਪੋਲਾ ਹੀ ਬੱਬੇ ਨਾਲ ਬੋਲਣਾ, ਗੁਬਾਰ ਨਹੀਂ ਕਹਿ ਦੇਣਾ। ਭਰਮ ਗੁਬਾਰ ਮੋਹ ਬੰਦ ਪਰੇ।
ਕਹੋ ਨਾਨਕ ਪ੍ਰਭ ਹੋਤ ਦਇਆਰਾ, ਗੁਰ ਭੇਟੈ ਕਾਢੈ ਬਾਹ ਫਰੇ।
ਬਿਲਾਵਲ ਮਹੱਲਾ ਪੰਜਵਾ। ਮਾਨ ਤਾਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸੇ।
ਸਰਬ ਸੂਖ ਮੋ ਕਉ ਗੁਰ ਕੀਨਾ, ਸਰਬ ਸੂਖ ਮੋ ਕਉ ਗੁਰ ਦੀਨਾ। ਮੋ ਕਉ ਪਦ ਤੇ ਠਹਿਰਾ ਦੇਣਾ। ਸਰਬ ਸੂਖ ਮੋ ਕਉ ਗੁਰ ਦੀਨਾ। ਰਹਾਉ। ਸਿਆਣਪ ਤੇ ਸਭ ਭਈ ਸਿਆਣਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕਉ, ਕਾਹੂ ਨਾ ਕਰ ਤੇ ਕਛ ਖੀਨਾ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਕਰਤੇ ਪਾਠ ਵੱਖਰਾ ਕਰਨਾ ਹੈ, ਇਕੱਠਾ ਨਹੀਂ ਬੋਲਣਾ। ਕਰ ਤੇ ਹਾਥ ਦੇ ਰਾਖੈ, ਇੱਥੇ ਠਮਕ, ਆਪਣੇ ਕਉ ਇੱਥੇ ਵਿਸਰਾਮ, ਕਾਹੂ ਨਾ ਕਰ ਤੇ ਇੱਥੇ ਠਮਕ, ਕਛ ਖੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਿਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਾਰੋਸੈ, ਕਹੂ ਨਾ ਮਾਨਿਓ ਮਨ ਛੀਨਾ।
ਬਿਲਾਵਲ ਮਹੱਲਾ ਪੰਜਵਾ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ।
ਇਹ ਪੂਰਾ ਗੁਰ ਪੂਰਾ ਪਾਠ ਹੀ ਸੁੱਧ ਪਾਠ ਹੈ, ਮੁੱਖ ਪਾਠ ਹੈ। ਕਈ ਪੋਥੀਆਂ 'ਚ ਪੂਰੇ ਲਾਂ ਨਾਲ ਛਪਿਆ ਹੋਇਆ, ਪਰ ਪੂਰਾ ਦੁਲਾਵਾਂ ਨਾਲ ਸ਼ੁੱਧ ਹੈ।
ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ।
ਨਿਵਰੇ ਇੱਥੇ ਯਮਕ ਲਾ ਦੇਣੀ ਹੈ। ਦੂਤ ਦੁਸ਼ਟ ਬੈਰਾਈ।
ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੈ ਕੋਈ ਬੇਚਾਰਾ, ਪ੍ਰਭ ਮੇਰੇ ਕਾ ਬੜ ਪਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾ ਕੀ ਸਰਨ ਪਰਿਓ ਨਾਨਕ ਦਾਸ, ਜਾਤ ਉਪਰ ਕੋ ਨਾਹੀ।
ਬਿਲਾਵਲ ਮਹੱਲਾ ਪੰਜਵਾ। ਸਦਾ ਸਦਾ ਜਪੀਐ ਪ੍ਰਭ ਨਾਮ, ਜਰਾ ਮਰਾ ਕਛ ਦੂਖ ਨਾ ਵਿਆਪੈ, ਆਗੈ ਦਰਗਹਿ ਪੂਰਨ ਕਾਮ। ਰਹਾਉ। ਆਪ ਤਿਆਗ ਪਰੀਐ ਨਿਤ ਸਰਨੀ, ਗੁਰ ਤੇ ਪਾਈਐ ਏਹੁ ਨਿਧਾਨ।
ਜਨਮ ਮਰਨ ਕੀ ਕਟੀਐ ਫਾਸੀ, ਸਾਚੀ ਦਰਗਹਿ ਕਾ ਨਿਸ਼ਾਨ। ਜੋ ਤੁਮ ਕਰਹੁ ਸੋਈ ਭਲ ਮਾਨੋ, ਮਨ ਤੇ ਛੂਟੈ ਸਗਲ ਗੁਮਾਨ। ਕਹੋ ਨਾਨਕ ਤਾ ਕੀ ਸਰਣਾਈ, ਜਾ ਕਾ ਕੀਆ ਸਗਲ ਜਹਾਨ।
ਬਿਲਾਵਲ ਮਹੱਲਾ ਪੰਜਵਾ। ਮਾਨ ਤਨ ਅੰਤਰ ਪ੍ਰਭ ਆਹੀ, ਹਰ ਗੁਣ ਗਾਵਤ ਪਰ ਉਪਕਾਰ ਨਿਤ। ਤਿਸ ਰਸਨਾ ਕਾ ਮੂਲ ਕਿਛ ਨਾਹੀ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਹਰ ਗੁਣ ਗਾਵਤ ਇੱਥੇ ਠਮਕ, ਪਰ ਉਪਕਾਰ ਨਿਤ ਇੱਥੇ ਵਿਸਰਾਮ ਹੈ। ਤਿਸ ਰਸਨਾ ਕਾ ਮੂਲ ਇੱਥੇ ਠਮਕ, ਕਿਛ ਨਾਹੀ। ਰਹਾਉ। ਕੋਲ ਸਮੂਹ ਉਦਰੇ ਖਿਨ ਭੀਤਰ, ਜਨਮ ਜਨਮ ਕੀ ਮਲ ਲਾਹੀ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਅਨੰਦ ਸੇਤੀ ਵਿਖਿਆ ਬਾਨ ਗਾਹੀ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਇੱਥੇ ਵਿਸਰਾਮ, ਅਨੰਦ ਸੇਤੀ ਵਿਖਿਆ ਬਾਨ ਗਾਹੀ। ਬਨਗਾਹੀ ਇਕੱਠਾ ਨਹੀਂ ਕਹਿਣਾ, ਵੱਖਰਾ ਪਾਠ ਕਰਨਾ, ਵਿਖਿਆ ਬਾਨ ਗਾਹੀ। ਚਰਨ ਪ੍ਰਭੂ ਕੇ ਬੋਹਿਤ ਪਾਏ, ਭਾਵ ਸਾਗਰ ਪਾਰ ਪਰਾਹੀ। ਸੰਤ ਸੇਵਕ ਭਗਤ ਹਰ ਤਾਕੇ, ਨਾਨਕ ਮਨ ਲਾਗਾ ਹੈ ਤਾਹੀ।
ਬਿਲਾਵਲ ਮਹੱਲਾ ਪੰਜਵਾ। ਧੀਰੋ ਦੇਖ ਤੁਮਾਰੇ ਰੰਗਾ।
ਧੀਰੋ ਪਦ ਤੇ ਵਿਸਰਾਮ ਹੈ।
ਧੀਰੋ ਦੇਖ ਤੁਮਾਰੇ ਰੰਗਾ, ਤੂਹੀ ਸੁਆਮੀ ਅੰਤਰ ਜਾਮੀ, ਤੂੰ ਹੀ ਵਸਹਿ ਸਾਧ ਕੈ ਸੰਗਾ।
ਇੱਕ ਪਦ ਹੈ ਔਂਕੜ ਨਾਲ ਤੁਹੀ, ਦੂਸਰਾ ਹੈ ਤੂਹੀ ਦਲੈਂਕੜ ਨਾਲ, ਧਿਆਨ ਨਾਲ ਬੋਲਨੇ ਹਨ।
ਰਹਾਉ। ਖਿਨ ਮਹਿ ਥਾਪ ਨਿਵਾਜੇ ਠਾਕੁਰ, ਨੀਚ ਕੀਟ ਤੇ ਕਰਹਿ ਰਾਜੰਗਾ।
ਨੀਚ ਕੀਟ ਤੇ ਕਰਹਿ ਰਾਜੰਗਾ।
ਕਬਹੂ ਨਾ ਬਿਸਰੈ ਹੀਏ ਮੋਰੇ ਤੇ, ਨਾਨਕ ਦਾਸ ਇਹੀ ਦਾਨ ਮੰਗਾ।
ਜੀ ਇਸ ਨੂੰ ਇਹੀ ਨਹੀਂ ਕਹਿਣਾ, ਇਹੀ ਉਚਾਰਨ ਕਰਨਾ ਹੈ। ਈੜੀ ਸਿਆਰੀ ਹਾਹੇ ਬਿਆਰੀ, ਇਹੀ ਦਾਨ ਮੰਗਾ।
ਬਿਲਾਵਲ ਮਹੱਲਾ ਪੰਜਵਾ। ਅਚੁੱਤ ਪੂਜਾ ਜੋਗ।
ਗੋਪਾਲ।
ਅਚੁੱਤ ਪਦ ਤੇ ਯਮਕ ਲਾ ਦੇਣੀ ਹੈ। ਅਚੁੱਤ ਪੂਜਾ ਜੋਗ, ਇੱਥੇ ਵਿਸਰਾਮ ਹੈ। ਗੋਪਾਲ।
ਮਨ ਤਨ ਅਰਪ ਰਖੋ ਹਰ ਆਗੈ, ਸਰਬ ਜੀਆ ਕਾ ਹੈ ਪ੍ਰਤਪਾਲ। ਰਹਾਉ। ਸਰਣ ਸਮਰੱਥ ਅਕਥ ਸੁਖ ਦਾਤਾ, ਕਿਰਪਾ ਸਿੰਧ ਬਡੋ ਦਇਆਲ। ਕੰਠ ਲਾਏ ਰਾਖੈ ਆਪਣੇ ਕੋ, ਤਿਸ ਨੂੰ ਲੱਗੈ ਨਾ ਤਾਤੀ ਬਾਲ।
ਤਿਸ ਨੂੰ ਲੱਗੈ ਨਾ ਤਾਤੀ ਬਾਲ।
ਦਾਮੋਦਰ ਦਇਆਲ ਸੁਆਮੀ, ਸਰਵ ਸੰਤ ਜਨਾ ਧਨ ਮਾਲ। ਨਾਨਕ ਜਾਚਕ ਦਰਸ ਪ੍ਰਭ ਮਾਗੈ,
ਨਾਨਕ ਜਾਚਕ ਦਰਸ ਪ੍ਰਭ ਮਾਗੈ।
ਸੰਤ ਜਨਾ ਕੀ ਮਿਲੈ ਰਵਾਲ।
ਸਰਬ ਬਿਲਾਵਲ ਮਹੱਲਾ ਪੰਜਵਾ। ਸਿਮਰਤ ਨਾਮ ਕੋਟ ਜਤਨ ਭਏ, ਸਾਧ ਸੰਗ ਮਿਲ ਹਰ ਗੁਣ ਗਾਏ। ਜਮ ਦੂਤਨ ਕੋ ਤਰਾਸ ਅਹੇ। ਰਹਾਉ। ਜੇਤੇ ਪੁਨਹ ਚਰਨ ਸੇ ਕੀਨੇ, ਮਾਨ ਤਨ ਪ੍ਰਭ ਕੇ ਚਰਨ ਗਹੇ। ਜੇਤੇ ਪੁਨਹ ਚਰਨ ਸੇ ਕੀਨੇ, ਇੱਥੇ ਵਿਸਰਾਮ। ਮਾਨ ਤਨ ਪ੍ਰਭ ਕੇ ਚਰਨ ਗਹੇ। ਆਵਣ ਜਾਣ ਭਰਮ ਭਉ ਨਾਠਾ, ਜਨਮ ਜਨਮ ਕੇ ਕਿਲਵਿਖ ਦਹੇ। ਨਿਰਭਉ ਹੋਏ ਭਜੋ ਜਗ ਦੀਸੈ, ਏਹੁ ਪਦਾਰਥ ਵੱਡ ਭਾਗ ਲਹੇ। ਕਰ ਕਿਰਪਾ ਪੂਰਨ ਪ੍ਰਭ ਦਾਤੇ, ਨਿਰਮਲ ਜਸ ਨਾਨਕ ਦਾਸ ਕਹੇ।
ਸ੍ਰੀ Sehaj Paath ਸੇਵਾ।